ਆ ਦੇਖ ਲੋ ਕਰ ਰਿਹਾ ਪਰੇਟਿਕ ਫਲੈਗ ਦਾ અપਮਾਨ ਕਰਨਾ ਡਿਸਰੈਸਪੈਕਟ ਕਰ ਰਿਹਾ ਇੰਡੀਆ ਦੇ ਫਲੈਗ ਦੀ ਪੌੜ ਪੰਜਾਬੀ ਬਹੁਤ ਪੰਜਾਬੀ ਸਿੱਖ ਹੈ ਜੋ ਆਪਣੇ ਇੰਡੀਆ ਦੇ ਫਲੈਗ ਦਾ ਬਹੁਤ ਸਤਕਾਰ ਕਰਦੇ ਹੈ ਮਾਨ ਸਨਮ ਕਰਦੇ ਹੈ ਸਿੰਧੂਆਂ ਨੂੰ ਬੋਲਦੇ ਆ ਸੋ ਇਹ ਕੁਛ ਕੁ ਐਸੇ ਗੰਦੇ ਨਸਲ ਦੇ ਖਿੜੇ ਨੇ ਕੁਛ ਕੁ ਗੰਦੀ ਨਸਲ ਦੇ ਜਿਨ੍ਹਾਂ ਨੇ ਅੱਜ ਸਿੱਖਾਂ ਦੀ ਉਹ ਉਮੇਸ਼ ਬਣਾਈ ਹੈ ਵਰਲਡਵਾਈਸ ਕਿ ਜਿਨ੍ਹਾਂ ਦੇ ਮਗਰ ਵਿੱਚ ਸਿੰਘ ਤੇ ਕੌਰ ਲੱਗਦਾ ਨਾ ਲੋਕਾਂ ਨੂੰ ਨਸਰ ਦੀ ਨਿਗਾਹਾਂ ਨਾਲ ਦੇਖਣ ਲੱਗਿਆ ਕਿ ਖਾਲਸਾ ਨੇ ਗੰਦੇ ਅਕੰਧਰ ਵੀ ਬਣਾ ਲਏ ਇੱਕ ਕਮਜ਼ੋਰ ਗੰਦੀ ਗੱਟਰ ਦੀ ਗੰਦੀ ਨਾਲੀ ਦੀ ਕਿੜਿਆ ਨੇ ਸਾਰੇ ਪਾਸੇ ਗੰਦੀ ਦੀ ਕਲਾ ਪਾ ਕੇ ਸਾਡੀ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਕੇ ਰੱਖਤਾ ਸਾਡੀ ਇੱਕ ਵੱਖਰੀ ਇਮੇਜ ਹੁੰਦੀ ਸੀ ਦੁਨੀਆ ਦੇ ਵਿੱਚ ਜਦੋਂ ਕੋਈ 3 ਪੈੜ ਪੱਗ ਵਾਲਾ ਸਰਦਾਰ ਖੜਾ ਵੇਖੀ ਸੀ ਨਾ ਕਿਤੇ ਉਹਨੂੰ ਕੋਪੜ ਪੈਜਨ ਸਿੱਪਾਟ ਜਿੱਦਾਂ ਬਸਿੱਤੀ ਪਾਈ ਜੀ ਮੇਰੇ ਰੱਖਿਆ ਦੀਜੀਏ ਮੈਨੂੰ ਤਾਂ ਮਦਦ ਚਾਹੀਦੀ ਆ ਅੱਜ ਜਦੋਂ ਕੋਈ 3 ਪੈੜ ਪੱਗ ਵਾਲਾ ਵੇਖੀ ਉਹਦੇ ਅੰਦਰ ਪਤਾ ਕੀ ਐਮਐਸ ਜੀ ਸੁਣਦਾ ਕਿ ਕੰਦੇ 36 ਸੱਪਰੇ ਨਾਲ ਇਸ ਪਚੰਗਾ ਤੋਂ ਮਾਰੀ ਜਾਏ ਇਹਨਾਂ ਦੇ ਹੱਥ ਨਹੀਂ ਲੱਗਦੇ ਕੀ ਇਹ ਚੰਡੇ ਪਾੜਨ ਨਾਲ ਤੁਹਾਨੂੰ ਖਾਲਸਾਨ ਮਿਲ ਗਿਆ ਤੁਸੀਂ ਕਿੰਨੇ ਸਾਲਾਂ ਤੋਂ ਚੰਡੇ ਪਾੜ ਰਹੇ ਹੋ ਇੰਡੀਆ ਕਦੇ ਉਹਦੇ ਉੱਤੇ ਖੜ ਕੇ ਧੜਾ ਪਾਣੇ ਹੋ ਕਦੀ ਫਲਾਗ ਤਾਂ ਤੁਸੀਂ ਪੇਂਹ ਰੱਖਦੇ ਹੋ ਤਾਂ ਮੈਂ ਪਹਿਲੇ ਵੀ ਕਹਿੰਦੇ ਸੀ ਵੀ ਚੰਡਾ ਨਹੀਂ ਹੈ ਤੁਹਾਡੀ ਆਪਣੀ ਮਾਂ ਉਸੇ ਆਪਣੀ ਮਾਂ ਨਾਲ ਕੱਟ ਕੇ ਉਹਦੇ ਤੇ ਹੋ ਘਰੇ ਆਪਣੇ ਮਾਂ ਦੀ ਇੱਜ਼ਤ ਤੇ ਨਿਲਾਮੀ ਆਪ ਕਰਦੇ ਮਿਲ ਕੇ ਖਾਲਿਸਤਾਨ ਗਿਆ ਤਾਂ ਬੁੱਕੀ ਲੱਗਦਾ ਹੈ ਐਦਾਂ ਬੱਥਮਿਜ਼ੀਆਂ ਕਰਕੇ ਤੁਹਾਨੂੰ ਖਾਲਿਸਤਾਨ ਮਿਲ ਜੇਗਾ ਪਾਪੇ ਤਾਂ ਮਿਲੇਗਾ ਇਹ ਗੱਲ ਮੇਰੀ ਯਾਦ ਰੱਖੋ ਕੋਈ ਵੀ جنگ ਜਿੰਨੀ ਹੁੰਦੀ ਹੈ ਇਨਸਾਨ ਦੀ ਜ਼ਿੰਦਗੀ ਵਿੱਚ ਉਹ ਪਿਆਰ ਮੁਹੱਬਤ ਨਰੰਡਰਸਟੈਂਡਿੰਗ ਨਾਲ ਜਿੱਤ ਸਕਦਾ ਹੈ। ਮੇਰੀ ਮਿੱਠੀ ਜਿਹਾ ਮਾ। ਪਰ ਜਿਹੜੀਆਂ ਬਦਤਮਿਜ਼ੀਆਂ ਤੇ ਗੰਦਗੀ ਤੇ ਤੁਸੀਂ ਉੱਤੇ। ਇਹ ਤਾਂ ਕਦੀਆਂ ਜੰਗਾਂ ਨਹੀਂ ਜਿੱਤਾ ਜਾਂਦੀਆਂ। ਜਦੋਂ 1947 ਦੇ ਵਿੱਚ ਪਾਕਿਸਤਾਨ ਤੇ ਇੰਡੀਆ ਵੱਖ ਹੋਏ ਸੀ। ਕਿੰਨੇ ਸਿੱਖ ਮਾਰੇ ਸੀ ਦੇ ਫਤਹਾਤ। ਸਿੱਖਾਂ ਤੋਂ ਲਾਹੌਰ ਵੀ ਕਿੰਨੇ ਧਰਮ ਦੇ ਲੋਕ ਮਾਰੇ। ਜਦੋਂ ਟ੍ਰੇਨਾਂ ਵੀ ਟ੍ਰੇਨਾਂ ਦੀਆਂ ਲਾਸ਼ਾਂ ਪਾਕੇ ਪਾਕਿਸਤਾਨ ਤੋਂ ਪੰਜਾਬ ਚਾਹੀਏ, ਇੰਡੀਆ ਚਾਹੀਏ ਤੇ ਇੰਡੀਆ ਤੋਂ ਟ੍ਰੇਨਾਂ ਪਾਕੇ ਪਾਕਿਸਤਾਨ। ਜਿਸ ਸਮਾਜ politicy ਉਹਨਾਂ ਦੇ ਉਹਨਾਂ ਲਾਸ਼ਾਂ ਦਾ ਉਹਨਾਂ ਦੇ ਮੌਤ ਦਾ ਇਨਤਕਾਮ ਹੋਣ ਲੇਗਾ ਕਦੇ ਕਿਸੇ ਨੇ ਇਨਤਕਾਮ ਪਰ ਸੋਚਿਆ ਕਿ ਜਿਹੜੇ ਅੰਮ੍ਰਿਤਧਾਰੀ ਲੋਕ ਪੰਜਾਬੀ ਸਿੱਖੋ ਦੇ ਵਿੱਚ ਇੰਨੇ ਮਾਰੇ ਸੀ ਉਹ ਸਿੱਖਾਂ ਦੀ ਮੌਤ ਦਾ ਇਨਤਕਾਮ ਸਿੱਖਾ ਦੋ ਲੈਣ ਇਹ ਗੱਲ ਤਾਂ ਤੁਹਾਡੇ ਸਾਰਿਆਂ ਦੇ ਮਨ ਵਿੱਚ ਆਉਂਦੀ ਨਹੀਂ 1984 ਵਿੱਚ ਜੋ ਹੋਇਆ ਉਸ ਦਾ ਬਦਲਾ ਲੈਣਾ 1984 ਵਿੱਚ ਜੋ ਵੀ ਹੋਇਆ ਸਾਡੀ ਦੋਨੋਂ ਹੱਥ ਪਰਾਂ ਤੋਂ ਸਿਰਫ ਕੁਸੀਨਾ ਕਿੱਥਾ ਮਾਸ਼ਾ ਬਣਾਇਆ ਲੋਕਾਂ ਦੇ ਵਿੱਚ ਸਿਰਫ ਫੰਡ ਇਕੱਠੇ ਕਰ ਰਹੇ ਹੋ ਪੈਸਾ ਖਾ ਰਹੇ ਹੋ ਔਰ ਵੈਸੇ ਵੀ ਤੁਹਾਡੇ ਜਿਹਨੇ ਚਨੂ ਨੇ ਲੜ ਰਹੇ ਆ ਨਾ ਭਾਰਤ ਵਿੱਚ ਭਾਰਤ ਚ ਜਾ ਕੇ ਆਪਣੇ ਪੰਜਾਬ ਨੂੰ ਖਾਲਸਾਣ ਬਣਾਓ ਵੱਖਰਾ ਮੁਲਕ ਬਣਾਓ ਸਿੱਕੇਨੇਡਾ ਅਮਰੀਕਾ ਇਟਲੀ ਫਰਾਂਸ ਆਸਟ੍ਰੇਲੀਆ ਨਿਊਜ਼ੀਲੈਂਡ ਇੱਥੇ ਕਿਉਂ ਗੰਦ ਪਾ ਰਹੇ ਹੋ ਇੱਥੋਂ ਬੈਠੇ ਵੀ ਕਦੀ ਯੁੱਧ ਹੁੰਦੇ ਆ ਜਦੋਂ ਰਾਜੇ ਮਹਾਰਾਜੇ ਨੇ ਵੱਡੇ ਵੱਡੇ ਯੁੱਧ ਜਿੱਤੇ ਸੀ ਨਾ ਵੱਡੇ ਵੱਡੇ ਕਿਲੇ ਜਿੱਤੇ ਸੀ ਉਹਨਾਂ ਨੇ ਪਿੰਡਾਂ ਤੇ ਪਿੰਡ ਤੇ ਫਤਹਿ ਉਹ ਮਕਾਨ ਵਿੱਚ ਉਸ ਜਗ੍ਹਾ ਤੇ ਜਾ ਕੇ ਉਹ ਜੰਗ ਲੜੀ ਸੀ ਫਿਰ ਉਹ ਕਿਲੇ ਤੇ ਉਹ ਖੰਡਾ ਕਰਾਉਂਦੇ ਸੀ ਤੇ ਜਦੋਂ ਕਿਤੇ ਜੰਗ ਲੜਨੀ ਹੁੰਦੀ ਹੈ ਜਗ੍ਹਾ ਤੇ ਸਥਾਨ ਤੇ ਜਾਣਾ ਪੈਂਦਾ ਤੁਸੀਂ ਦਾ ਕਾਲੇ ਕੱਚੇ ਵਾਲੇ ਉਹ ਮਨੁਸੋ ਜੁੱਤੀਆਂ ਦੇ ਪੌਲਿਸ ਦੇ ਲਾਡੋ ਇੱਥੇ ਬੈਠੇ ਕਾਲਸਨ ਮੰਗ ਰਹੇ ਬਸ ਇੰਨੀ ਕੀ ਤਾਕਤ ਹੈ ਤੁਹਾਡੇ ਵਿੱਚ ਇੰਨੀ ਕੀ ਹਿੰਮਤ ਹੈ ਇੰਨੀ ਕੀ ਜਾਨ ਤੁਹਾਨੂੰ ਮਰ ਜਾਣਾ ਚਾਹੀਦਾ ਸਭ ਨੂੰ ਟੋਪਕੇ ਜੋ ਤੁਸੀਂ ਸਾਡੇ ਸਾਰੇ ਸਿੱਖਾਂ ਦਾ ਨੱਕ ਡੋਲਦੀ ਹੈ ਖਾਲਿਸਤਾਨ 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 ਕਾਹਦੇ ਕਰਦੇ ਤੁਸੀਂ ਆਪਣੇ ਬੱਚਿਆਂ ਨੂੰ ਸੰਸਕਾਰ ਇੰਨੇ ਗੰਦੇ ਦੇ ਰਹੇ ਹੋ ਸਭ ਤੋਂ ਜ਼ਿਆਦਾ ਸਾਡੀ ਹੀ ਨਸਲੀ ਕੌਮ ਦੇ ਵਿੱਚ ਜਨਾਨੀਆਂ ਤੇ ਡੋਮੈਸਟਿਕ ਵਾਲੰਟਸ ਹੁੰਦਾ ਉਸੇ ਭੱਟੇ ਆਏ ਕੋਰਟਿਸਟੰਗ ਵਾਲੇ ਸਭ ਤੋਂ ਜ਼ਿਆਦਾ ਤੁਸੀਂ ਔਰਤਾਂ ਦੇ ਹੱਥ ਚੱਕਦੇ ਹੋ ਬਾਗਾਨੇ ਦੇ ਧੀਆ ਵਿਆਹ ਤੇ ਲੈਣੇ ਤੇ ਮਾਰ ਪਟਾਈ ਕਰਦੇ ਉਸ ਤੋਂ ਘਰ ਦੀ ਗੁਲਾਮੀ ਕਰਾਉਂਦੇ ਉਹਨੂੰ ਇੱਕ ਖੰਡਵਾ ਮਜ਼ਦੂਰ ਬਣਾ ਕੇ ਆਪਣੇ ਘਰ ਦੇ ਵਿੱਚ ਰੱਖਦੇ ਸਨ ਉਹ ਜਦੋਂ ਡਿਮੈਸਟਿਕ ਵਾਇਲੈਂਸ ਫੈਟਿੰਗ ਆਫ ਦਿ ਵਿਕਟੋਰੀਆ ਆਪਣੇ ਬੱਚਿਆਂ ਨੂੰ ਅਖਰੇ ਸੰਸਕਾਰ ਤੇ ਸੋਸ਼ੀਟਲ ਸਿੱਖਾਲੇ ਸੰਖਾਲਸਤਨ ਕਰ ਰਹੇ ਹੋ ਉਹਨਾਂ ਦੇ ਅੰਦਰ ਕੰਡ ਕੰਡ ਐਕਟੀਵਿਟੀਜ਼ ਫਰ ਐਨਫਰ ਦਾ ਬਰ ਬਸ ਆਪਣੇ ਪੁੱਤਾਂ ਨੂੰ ਇਹ ਸੰਸਕਾਰ ਦਿੱਤੇ ਆ ਕਿ ਕਿਸੇ ਵੀ ਧੀ ਨੂੰ ਵਿਆਹ ਕਰ ਲਿਆਣਾ ਤਾਂ ਕਿ ਖਬਰ ਦਾ ਜਿਸ ਤੀਮੇ ਹੱਥ ਵੀ ਲਾਇਆ ਉਹ ਥੱਪੜ ਵੀ ਮਾਰਿਆ ਉਹਨੂੰ ਗੰਦੀ ਕਾਲਾ ਵੀ ਦਿੱਤੀ ਜਿੰਨਾ ਤੇਰਾ ਰਾਈਟ ਹੋ ਜਾ ਜ਼ਿੰਦਗੀ ਟੀਮ ਦਾ ਬੇਟਾ ਉਹਨਾਂ ਰਾਈਟਸ ਕੁੜੀ ਦਾ ਬੇਟਾ ਜੇ ਤੂੰ ਆਪਣੀ ਮਰਜ਼ੀ ਦੇ ਕੱਪੜੇ ਪਾਏਂਗਾ ਤਾਂ ਉਹ ਵੀ ਆਪਣੀ ਮਰਜ਼ੀ ਨਾਲ ਆਪਣੀ ਲਾਈਫ ਨੂੰ ਸਪੈਂਡ ਕਰੇਗਾ। ਕਦੇ ਇਦਾਂ ਦੇ ਸੰਸਕਾਰ ਦਿੱਤੇ ਆਪਣੇ ਬੱਚੇ ਮੁੰਡਿਆਂ ਨੂੰ ਕਿ ਮਰਦ ਤੇ ਔਰਤ ਇੱਕੋ ਜਿਹੇ ਹੈ ਤੇ ਉਹ ਵੀ ਉਨਾ ਹੀ ਬਰਾਬਰ ਜੀਣ ਦਾ ਹੱਕਾਰ ਹੈ। ਕਦੇ ਇਦਾਂ ਦੇ ਤੁਸੀਂ ਸੰਸਕਾਰ ਲੈ। ਨਾ ਨਾ ਤੁਸੀਂ ਤਾਂ ਆਪਣੇ ਮੁੰਡਿਆਂ ਨੂੰ ਬੱਚਿਆਂ ਨੂੰ ਇਹ ਕਹਿੰਦੇ ਹੋ ਕਿ ਜਦਾਨੀ ਵਿਆਹ ਕਿ ਲਿਆਣੀ, ਕਿ ਤੁਸੀਂ ਥੱਲੇ ਰੱਖਣੀ ਹੈ। ਉਹਨੇ ਮਾਰ ਪਟਾਈ ਕਰਨ ਨੂੰ ਡਰਾ ਧਮਕਾ ਕੇ ਰੱਖਣਾ, ਜੋ ਪੈਸੇ ਕਮਾਉਂਦੇ ਤਾਂ ਸਾਰੇ ਪੈਸੇ ਖੋ ਲੈਣੇ ਹੈ। ਵਾਈਟ ਆਹ ਤਾਂ ਡਿਫਰੈਂਸ ਦੇ ਸੰਸਕਾਰ ਹੈ। ਆਪਣੇ ਬੱਚਿਆਂ ਨੂੰ ਤੁਸੀਂ ਗਲਤ ਪਾਸੇ ਲਾ ਕੇ ਆਉਣ ਵਾਲੀ ਨਸਰ ਖਰਾਬ ਕਰ ਰਹੇ ਹੋ ਸਿੱਖਾਉਂਦੇ ਹੋ ਗੁਰੂ ਮਹਾਰਾਜ ਸਾਹਿਬ ਨੇ ਕਹੇ ਕਿ ਨਹੀਂ ਅੱਜ ਤੁਸੀਂ ਔਰਤਾਂ ਨੂੰ ਟਾਰਗੇਟ ਕਰਦੇ ਹੋ ਸੋਸ਼ਲ ਮੀਡੀਆ ਤੇ ਕਿਸੇ ਔਰਤ ਦਾ ਕਸਰਤੀਆਂ ਕਾਲਾ ਬੜ ਰਹੇ ਹੋ ਮੈਨੂੰ ਤੁਸੀਂ ਮੈਨਾਂ ਕੀ ਕੁਝ ਨਹੀਂ ਕੀਤਾ ਤੁਸੀਂ ਸੋਸ਼ਲ ਮੀਡੀਆ ਤੇ ਕਿ ਮੇਰੀ ਵੀਡੀਓਆਂ ਨਹੀਂ ਬੰਦ ਹੋ ਗਈਆਂ ਇੱਕ ਤਾਂ ਜਵਾਬ ਪੱਥਰ ਨਾਲ ਦਵਾਂਗੀ ਮੈਂ ਵੀ ਪੰਜਾਬ ਦੀ ਸਿੱਖਣੀ ਇਹ ਗੱਲ ਯਾਦ ਰੱਖਿਓ ਨਾ ਤਰੋਂ ਪਹਿਲੇ ਸਪੋਰਟ ਕੀਤਾ ਨਾ ਮਾਚ ਸਪੋਰਟ ਕਰਦੇ ਉਹਦੇ ਬਜਾਏ ਕਿ ਤੁਸੀਂ ਸਾਰੇ ਕਾਨੂੰਨ ਤੋੜ ਰਹੇ ਹੋ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ ਭਾਰਤ ਦੇ ਝੰਡੇ ਦਾ ਅਪਮਾਨ ਕਰ ਰਹੇ ਹੋ ਜਿਹਦੇ ਵਿੱਚ ਕੇਸਰੀ ਰੰਗ ਸਾਡੇ ਸਿੱਖਾਂ ਦਾ ਹੈ ਜੁਗਤ ਝੰਡੇ ਨੂੰ ਪਾੜਦੇ ਹੋ ਕਾਨੂੰਨ ਹੈ ਸਾਫ ਸਮਝਾ ਜਿਹੜਾ ਝੰਡੇ ਚ ਕੇਸਰੀ ਰੰਗ ਦਾ ਹੈ ਸਾਡਾ ਤੁਸੀਂ ਉਹਨੂੰ ਲੀਰੋ ਲੀਰ ਕਰ ਰਹੇ ਹੋ ਵਾਕਿਆ ਤੁਹਾਡੀਆਂ ਮਾਵਾਂ ਕਿਸੇ ਸਾਡੇ ਬਾਪੂ ਉੱਥੇ ਗਏ ਹੋਣੇ ਆ ਵਿਆਹ ਵੀ ਹੁਣ ਅਸੀਂ ਤੇ ਇਹਨਾਂ ਨੂੰ ਨਾਮ ਨਹੀਂ ਦੇਣਾ ਆਪਣਾ ਕਿ ਸਾਡੇ ਤਾਂ ਪਹਿਲੇ ਕਹਿੰਦੇ ਵਿਆਹ ਹੋਇਆ ਘਰ ਅੱਗੇ ਰੋਲਾ ਪਾਣੀਆਂ ਕੰਦੇ ਨਸਲ ਦੇ ਗੱਟਰ ਦੇ ਤਫਤੂਦਾਰ ਗੰਦੇ ਬੰਦੇ ਹੁਣ ਲੜਾਈ ਲੜਨੀ ਹੈ ਖਾਲਸਤਾਨ ਦੀ ਤਮੀਜ਼ ਨਾਲ ਤਹਿਜ਼ੀਬ ਨਾਲ ਲੜੋ ਆ ਦੇਖ ਲੋ ਕਰ ਰਿਹਾ ਹੈ ਭਾਰਤੀ ਫਲੈਗ ਦਾ ਅਪਮਾਨ ਕਰਨਾ ਡਿਸਰੈਸਪੈਕਟ ਕਰ ਰਿਹਾ ਹੈ ਇੰਡੀਆ ਦੇ ਫਲੈਗ ਦਾ ਕਾ ਪੰਜਾਬੀਆ ਬਹੁਤ ਪੰਜਾਬੀ ਸਿੱਖ ਹੈ ਜੋ ਆਪਣੇ ਇੰਡੀਆ ਰਿਫਲੈਕਟ ਕਰਦਾ ਹੈ ਬਹੁਤ ਸਤਕਾਰ ਕਰਦੇ ਹੈ ਮਾਨ ਸਨਮ ਕਰਦੇ ਹੈ ਸਿੰਘਾਂ ਨੂੰ ਬੋਲ ਪਿਆ ਕਰਦੇ ਸੋ ਇਹ ਕੁਝ ਕੁ ਐਸੇ ਗੰਦੇ ਨਸਲ ਦੇ ਖਿੜੇ ਨੇ ਕੁਝ ਕੁ ਗੰਦੀ ਨਸਲ ਦੇ ਜਿਨ੍ਹਾਂ ਨੇ ਅੱਜ ਸਿੱਖਾਂ ਦੀ ਉਹ ਉਮੇਸ਼ ਬਣਾਈ ਹੈ ਵਰਲਡ ਵਾਈਡਸ ਕਿ ਜਿਨ੍ਹਾਂ ਦੇ ਮਗਰਬੀ ਸਿੰਘ ਤੇ ਕੌਰ ਲੱਗਦਾ ਨਾ ਲੋਕਾਂ ਨੂੰ ਨਸਲ ਦੀ ਨਿਗ੍ਹਾ ਨਾਲ ਦਿਖਣ ਲੱਗਿਆ ਕਿ ਖਾਲਸਾ ਨੇ ਗੰਦੇ ਅੰਗਰ ਵੀ ਪਵਾਏ ਜਦ ਗੰਦੇ ਗਟਰ ਦੀ ਗੰਦੀ ਮਾਲੀ ਦੀ ਕਿੜਿਆ ਨੇ ਸਾਰੇ ਪਾਸੇ ਗੰਦਗੀ ਖਲਾਫ ਸਾਡੀ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਕੇ ਰੱਖਦਾ ਸਾਡੀ ਇੱਕ ਵੱਖਰੀ ਇਮੇਜ ਹੁੰਦੀ ਸੀ ਦੁਨੀਆ 'ਚ ਜਦੋਂ ਕੋਈ ਵੀ ਇੰਤਾਰੇ ਕੋਈ ਪੱਗ ਵਾਲਾ ਸਰਦਾਰ ਖੜਾ ਵੇਖੀ ਸੀ ਨਾ ਕਿਤੇ ਉਹਨੂੰ ਕੋਪ੍ਰਿੰਟ ਦਾ ਜਨ ਸੁਫਾ ਦੀ ਜੰਗੀ ਬਾਈ ਜੀ ਮੇਰੇ ਰੱਖਿਆ ਦੀਜੀਏ ਮੈਨੂੰ ਤੁਹਾਡੀ ਮਦਦ ਚਾਹੀਦੀ ਹੈ ਅੱਜ ਜਦੋਂ ਕੋਈ ਵੀ ਇੰਤਾਰੇ ਪੱਗ ਵਾਲਾ ਵੇਖੀ ਉਹਦੇ ਅੰਦਰ ਪਤਾ ਕੀ ਐਮਐਸਓ ਸੁੰਗੜ ਗੰਦੇ ਡਰਟੀ ਸਿਸਟਮ ਨਾਲ ਤੁਸਾਂ ਚੰਡੇ ਤਾਂ ਮਾਰੀ ਜਾਈਏ ਇਹਨਾਂ ਦੇ ਹੱਥ ਨਹੀਂ ਲੈ। ਕੀ ਇਹ ਚੰਡੇ ਪਾੜਨ ਨਾਲ ਤੁਹਾਨੂੰ ਖਾਲਸਾ ਬਣ ਮਿਲਿਆ? ਤੁਸੀਂ ਕਿੰਨੇ ਸਾਲਾਂ ਤੋਂ ਚੰਡੇ ਪਾੜ ਰਹੇ ਹੋ ਇੰਡੀਆ ਦੇ? ਕਦੀ ਉਹਦੇ ਉੱਤੇ ਖੜ ਕੇ ਧੰੜਾ ਪਾਉਂਦੇ ਹੋ, ਕਦੀ ਫਲੈਗ ਉੱਤੇ ਤੁਸੀਂ ਜੁੱਤੀਆਂ ਰੱਖਦੇ ਹੋ, ਤਾਂ ਮੈਂ ਪਹਿਲੇ ਵੀ ਕਹਿੰਦੇ ਸੀ ਵੀ ਚੰਡਾ ਨਹੀਂ ਹੈ ਤੁਹਾਡੀ ਆਪਣੀ ਮਾਂ। ਤੁਸੀਂ ਆਪਣੀ ਮਾਂ ਨਾਲਾ ਕੱਟ ਕੇ ਉਹਦੇ ਹੋ ਘਰੇ ਆਪਣੇ ਮਾਂ ਦੀ ਇੱਜ਼ਤ ਤੇ ਨਿਲਾਮੀ ਆਪ ਕਰਦੇ। ਮਿਲ ਕੇ ਖਾਲਿਸਤਾਨ ਯਾ ਤਾਂ ਉਹ ਕੀ ਲੱਗਦਾ ਹੈ ਐਦਾਂ ਬਦਤਮੀਜ਼ੀਆਂ ਕਰਕੇ ਤੁਹਾਨੂੰ ਖਾਲਿਸਤਾਨ ਮਿਲ ਜਾਏਗਾ ਪਾਪੇ ਨਾ ਮਿਲੇਗਾ ਇਹ ਗੱਲ ਮੇਰੀ ਯਾਦ ਰੱਖਿਓ ਕੋਈ ਵੀ ਜੰਗ ਜਿੱਤ ਨਹੀਂ ਹੁੰਦੀ ਇਨਸਾਨ ਨੇ ਜ਼ਿੰਦਗੀ ਵਿੱਚ ਉਹ ਪਿਆਰ ਮੁਹੱਬਤ ਅੰਡਰਸਟੈਂਡਿੰਗ ਨਾਲ ਜਿੱਤ ਸਕਦਾ ਆਪਣੀ ਮਿਰਚ ਜੁਬਾਰ ਪਰ ਜਿਹੜੀਆਂ ਬਦਤਮੀਜ਼ੀਆਂ ਤੇ ਗੰਦਗੀ ਤੇ ਤੁਸੀਂ ਹੁੰਦੇ ਇਹ ਤਾਂ ਕਦੀਆਂ ਜੰਗਾਂ ਨਹੀਂ ਜਿੱਤਦਾ ਜਾਂਦੀਆਂ ਜਦੋਂ 1947 ਦੇ ਵਿੱਚ ਪਾਕਿਸਤਾਨ ਤੇ ਇੰਡੀਆ ਵੱਖ ਹੋਏ ਸੀ ਇਸ ਸਿੱਖਾਰੇ ਜਿਹੇ ਪਤਾ ਤਾਂ ਸਿਰਫ ਨਾਵਾ ਹੋਰ ਵੀ ਕਿੰਨੇ ਧਰਮ ਦੇ ਲੋਕ ਮਰੇ ਜਦੋਂ ਟ੍ਰੇਨਾਂ ਵੀ ਟ੍ਰੇਨਾਂ ਦੀਆਂ ਲਾਸ਼ਾਂ ਫੱਕੇ ਪਾਕਿਸਤਾਨ ਤੋਂ ਪੰਜਾਬ ਚਾਈਆਂ ਤੇ ਇੰਡੀਆ ਚਾਈਆਂ ਤੇ ਇੰਡੀਆ ਤੋਂ ਟ੍ਰੇਨਾਂ ਪਾਕਿਸਤਾਨ ਦੇ ਕਿੰਨੇ ਸਮਾਂ ਕੋਲੀ ਦੀ ਸੀ ਉਹਨਾਂ ਦੇ ਉਹਨਾਂ ਲਾਸ਼ਾਂ ਦਾ ਉਹਨਾਂ ਦੀ ਮੌਤ ਦਾ ਇਨਤਕਾਮ ਕੌਣ ਲਏਗਾ ਕਦੀ ਕਿਸੇ ਨੇ ਇਨਤਕਾਮ ਬਾਰੇ ਸੋਚਿਆ ਇਹ ਜਿਹੜੇ ਨੇ ਲੋਕ ਪੰਜਾਬੀ ਸਿੱਖੋ ਦੇ ਵਿੱਚ ਇੰਨੇ ਮਾਰੇ ਉਹ ਸਿੱਖਾਂ ਦੀ ਮੌਤ ਦਾ ਇੰਤਕਾਮ ਕਿਸੇ ਕੋਲ ਲੈਣਾ ਇਹ ਤਾਂ ਤੁਹਾਡੇ ਸਾਰਿਆਂ ਦੇ ਮਨ ਵਿੱਚ ਆਉਂਦੀ ਨਹੀਂ। ਫਸ 1984 ਵਿੱਚ ਜੋ ਹੋਇਆ ਉਸ ਦਾ ਬਦਲਾ ਲੈਣਾ। 1984 ਵਿੱਚ ਜੋ ਵੀ ਹੋਇਆ ਸਾਡੀ ਦੋਨੋਂ ਹੱਥ ਪਰਾਂ ਤੋਂ ਸੀ। ਸਿਰਫ ਉਸ ਸੀਨਾ ਇੱਕ ਤਮਾਸ਼ਾ ਬਣਾਇਆ ਲੋਕਾਂ ਦੇ ਵਿੱਚ। ਸਿਰਫ ਪੰਡ ਇਕੱਠੇ ਕਰ ਰਹੇ ਹੋ, ਪੈਸਾ ਖਾ ਰਹੇ ਹੋ। ਔਰ ਵੈਸੇ ਵੀ ਤੁਹਾਡੇ ਜਿਹਨੇ ਚਨੂ ਨੇ ਲੜ ਰਹੇ ਆ। ਆਉਣਾ ਪਰਚ। ਕਰ ਕੇ ਚ ਜਾ ਕੇ ਆਪਣੇ ਪੰਜਾਬ ਨੂੰ ਖਾਲਸਾ ਬਣਾਓ ਵੱਖਰਾ ਮੁਲਕ ਬਣਾਓ ਉੱਥੇ ਕੈਨੇਡਾ ਅਮਰੀਕਾ ਇਟਲੀ ਫਰਾਂਸ ਆਸਟ੍ਰੇਲੀਆ ਨਿਊਜ਼ੀਲੈਂਡ ਇੱਥੇ ਕਿਉਂ ਗੰਦ ਪਾ ਰਹੇ ਆ ਇੱਥੋਂ ਬੈਠੇ ਵੀ ਕਦੀ ਯੁੱਧ ਹੁੰਦੇ ਆ ਜਦੋਂ ਰਾਜੇ ਮਹਾਰਾਜੇ ਨੇ ਵੱਡੇ ਵੱਡੇ ਯੁੱਧ ਜਿੱਤੇ ਸੀ ਨਾ ਵੱਡੇ ਵੱਡੇ ਕਿਲੇ ਜਿੱਤੇ ਸੀ ਉਹਨਾਂ ਨੇ ਪਿੰਡਾਂ ਤੇ ਪਿੰਡ ਤੇ ਫਤਹਿ ਉਹ ਮਕਾਨ ਵਿੱਚ ਉਸ ਜਗ੍ਹਾ ਤੇ ਜਾ ਕੇ ਉਹਨੇ ਜੰਗ ਲੜੀ ਸੀ ਫਿਰ ਉਹ ਕਿਲੇ ਤੇ ਉਹ ਖੰਡਾ ਚੰਡਾ ਕਰਾਉਂਦੇ ਸੀ ਜਦੋਂ ਕਿ ਤੇ ਜੰਗ ਲੜਨੀ ਹੁੰਦੀ ਹੈ ਜਗਾ ਸਿਰ ਸਥਾਨ ਤੇ ਜਾਣਾ ਪੈਂਦਾ ਹੈ ਤੁਸੀਂ ਦਾ ਕਾਲੇ ਕੱਚੇ ਵਾਲਿਓ ਮਨੁਸੋ ਚੁੱਪਿਆਂ ਵਾਲੇ ਪਾਲਿਸ਼ ਦੇ ਲਾਡੋ ਇੱਥੇ ਬੈਠੇ ਕਾਲਸਨ ਮੰਗ ਰਹੇ ਹੋ ਬਸ ਇੰਨੀ ਕੀ ਤਾਕਤ ਹੈ ਤੁਹਾਡੇ ਵਿੱਚ ਇੰਨੀ ਕੀ ਹਿੰਮਤ ਹੈ ਇੰਨੀ ਕੀ ਜਾਨ ਤੁਹਾਨੂੰ ਮਰ ਜਾਣਾ ਚਾਹੀਦਾ ਸਭ ਨੂੰ ਧੁੱਪ ਕੇ ਜੋ ਤੁਸੀਂ ਸਾਡੇ ਸਾਰੇ ਸਿੱਖਾਂ ਦਾ ਨੱਕੜ ਹੋ ਦੀ ਹੈ ਖਾਦਿਸਤਾਨ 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 ਕਰਦੇ ਤੁਸੀਂ ਆਪਣੇ ਬੱਚਿਆਂ ਨੂੰ ਸੰਸਕਾਰ ਇੰਨੇ ਗੰਦੇ ਦੇ ਰਹੇ ਸਭ ਤੋਂ ਜ਼ਿਆਦਾ ਸਾਡੀ ਹੀ ਨਸਲੀ ਕੌਮ ਦੇ ਵਿੱਚ ਜਨਾਨੀਆਂ ਤੇ ਡੋਮੈਸਟਿਕ ਵਾਇਲੈਂਸ ਹੁੰਦਾ ਉਸੇ ਭਟੇਆਈ ਕੋਠੇ ਸੰਮੀ ਵਾਲੇ ਸਭ ਤੋਂ ਜ਼ਿਆਦਾ ਤੁਸੀਂ ਔਰਤਾਂ ਦੇ ਹੱਥ ਚੱਕਦੇ ਹੋ ਮਗਾਨੇ ਦੀ ਧੀਆਂ ਵਿਆਹ ਕੇ ਲੈ ਲੈਣੇ ਤੇ ਮਾਰ ਕਟਾਈ ਕਰਦੇ ਤੇ ਘਰ ਦੀ ਗੁਲਾਮੀ ਕਰਾਉਂਦੇ ਉਹਨੂੰ ਇੱਕ ਬੰਦਮਾ ਮਜ਼ਦੂਰ ਬਣਾ ਕੇ ਆਪਣੇ ਘਰ ਦੇ ਵਿੱਚ ਰੱਖਦੇ ਸਭ ਤੋਂ ਜ਼ਿਆਦਾ ਡੋਮੈਸਟਿਕ ਵਾਇਲੈਂਸ ਸਾਡੀ ਨਸਲ ਦੇ ਵਿੱਚ ਹੋ ਰਿਹਾ ਹੈ ਆਪਣੇ ਬੱਚਿਆਂ ਨੂੰ ਅਖਰੇ ਸੰਸਕਾਰ ਤੀਨ ਤੋਂ ਕੈਟਪੀ ਸਿੱਖਾਲੇ ਸੰਖਾਲਸਤ ਕਰ ਰਹੇ ਹੁਣ ਦੇ ਅੰਦਰ ਗੰਦ ਕੁੰਨ ਐਕਟੀਵਿਟੀਜ਼ ਪਰ ਰੈਨਫਰ ਤੋਂ ਪਰੇ ਕਦੇ ਆਪਣੇ ਪੁੱਤਾਂ ਨੂੰ ਇਹ ਸੰਸਕਾਰ ਦਿੱਤੇ ਆ ਕਿ ਕਿਸੇ ਵੀ ਟੀ ਉਹ ਵਿਆਹ ਕਰ ਲਿਆਣਾ ਤਾਂ ਕਿ ਖਬਰ ਦਾ ਦਿਸਤਰੀ ਵਿੱਚ ਹੱਥ ਵੀ ਲਾਇਆ ਉਹ ਥੱਪੜ ਵੀ ਮਾਰਿਆ ਉਹਨੂੰ ਗੰਦੀ ਕਾਲਾ ਵੀ ਦਿੱਤੀ ਜਿੰਨਾ ਤੇਰਾ ਰਾਈਟ ਹੋ ਜਾ ਜ਼ਿੰਦਗੀ ਟੀਮ ਦਾ ਬੇਟਾ ਉਹਨਾਂ ਰਾਈਟ ਉਸ ਕੁੜੀ ਦਾ ਵੀ ਕਿ ਤੂੰ ਆਪਣੀ ਮਰਜ਼ੀ ਦੇ ਕੱਪੜੇ ਪਾਏਗਾ ਤਾਂ ਉਹ ਵੀ ਆਪਣੀ ਮਰਜ਼ੀ ਨਾਲ ਆਪਣੀ ਲਾਈਫ ਵਿੱਚ ਸਪੈਂਡ ਕਰੇ ਕਦੇ ਇਹਦਾ ਦੇ ਸੰਸਕਾਰ ਦਿੱਤੇ ਆਪਣੇ ਬੱਚ ਮੁੰਡਿਆਂ ਪਾਤ ਤੇ ਔਰਤ ਇਕੁਲ ਰਾਇਟ ਹੈ ਔਰ ਉਹ ਵੀ ਉਨਾ ਹੀ ਬਰਾਬਰ ਜੀਣ ਦਾ ਹਕਕਾਰ ਹੈ ਕਿ ਵਿੱਤੀਆਂ ਦੇ ਤੁਸੀਂ ਸੰਸਕਾਰ ਨਾ ਨਾ ਤੁਸੀਂ ਆਪਣੇ ਮੁੰਡਾ ਬੱਚਾ ਬੇ ਕਹਿੰਦੇ ਹੋ ਕਿ ਜਨਾਨੀ ਵਿਆਹ ਕੇ ਲਿਆਣੀ ਜੁੱਤੀ ਤੇ ਥੱਲੇ ਰੱਖਣੀ ਹੈ ਉਹਨਾਂ ਮਾਰ ਪਟਾਏ ਕਰਨ ਨੂੰ ਡਰਾ ਧਮਕਾ ਕੇ ਰੱਖਣਾ ਜੋ ਪੈਸੇ ਕਮਾਉਂਦੇ ਦਾ ਸਾਰੇ ਪੈਸੇ ਖੋ ਲੈਣਗੇ ਰਾਈਟ ਆਹਾਂ ਦਾ ਡਿਫਰੈਂਸ ਹੈ ਸੰਸਕਾਰ ਆਪਣੇ ਬੱਚਿਆਂ ਨੂੰ ਤੁਸੀਂ ਗਲਤ ਪਾਸੇ ਲਾ ਕੇ ਆਉਣ ਵਾਲੀ ਨਸਲ ਖਰਾਬ ਕਰ ਰਹੇ ਹੋ ਸਿਖਾਉਂਦੇ ਗੁਰੂ ਮਹਾਰਾਜ ਸਾਹਿਬ ਨੇ ਕਹਿੰਦੇ ਗਏ ਸੀ ਅੱਜ ਤੁਸੀਂ ਔਰਤਾਂ ਨੂੰ ਟਾਰਗੇਟ ਕਰਦੇ ਹੋ ਸੋਸ਼ਲ ਮੀਡੀਆ ਤੇ ਤੁਸੀਂ ਔਰਤਾਂ ਤੇ ਕਿਹੜੀਆਂ ਕਾਲਾਂ ਕਰ ਰਹੇ ਹੋ ਮੈਨੂੰ ਤੁਸੀਂ ਮੈਨੂੰ ਕੀ ਕੁਝ ਨਹੀਂ ਕੀਤਾ ਤੁਸੀਂ ਸ਼ੋਸ਼ੋ ਮਿਲਿਆ ਕਿ ਮੇਰੀ ਵੀਡੀਓਆਂ ਨਹੀਂ ਬੰਦ ਹੋ ਗਈਆਂ ਇਤ ਦਾ ਜਵਾਬ ਪੱਥਰ ਨਾਲ ਦਵਾਂਗੀ ਮੈਂ ਵੀ ਪੰਜਾਬ ਦੀ ਸਿੱਖਣੀ ਏਗਾ ਯਾਦ ਰੱਖਿਓ ਨਾ ਤਾਂ ਪੈਲਸ ਸਪੋਰਟ ਕੀਤਾ ਨਾ ਤਾਂ ਵਾਚ ਸਪੋਰਟ ਕਰੋ ਉਹਦੇ ਬਜਾਏ ਕਿ ਤੁਸੀਂ ਸਾਰੇ ਕਾਨੂੰਨ ਤੋੜੋ ਨੂਰ ਦੀ ਲੰਗਣਾ ਕਰ ਰਹੇ ਹੋ ਭਾਰਤ ਦੇ ਛੰਡੇ ਦਾ ਇਮਾਨ ਕਰ ਰਹੇ ਜਿਹਦੇ ਵਿੱਚ ਕੇਸਰੀ ਰੰਗ ਸਾਡੇ ਸਿੱਖਾਂ ਦਾ ਹੈ ਜਿਵੇਂ ਛੰਡੇ ਨੂੰ ਫਾੜਦੇ ਹੋ ਤਨੂਰ ਦੇ ਸਾਹ ਹੁਣ ਜਿਹੜਾ ਛੰਡੇ ਚ ਕੇਸਰੀ ਰੰਗ ਦਾ ਉਹ ਸਾਡਾ ਕੋਈ ਉਹਨੂੰ ਲੀਰੋ ਲੀਰ ਕਰ ਰਿਹਾ ਵਾਹ ਕਿ ਸਾਡੀਆਂ ਮਾਵਾਂ ਕਿਸੇ ਸਾਡੇ ਬਾਪੂ ਉੱਥੇ ਗਏ ਹੋਣੇ ਆ ਕਿਰਨਣਾ ਕਿਹਾ ਵੀ ਹੁਣ ਅਕਿਤੇ ਨਾ ਨਾਮ ਨਹੀਂ ਦੇਣਾ ਆਪਣਾ ਕਿ ਸਾਡੇ ਤੋਂ ਪਹਿਲੇ ਕਹਿੰਦੇ ਵਿਆਹ ਹੋਇਆ ਘਰ ਅੱਜ ਰੋਲਾ ਪਾਣੀਆਂ ਕੰਦੇ نسل ਦੇ ਗੱਟਰ ਦੇ ਬਫੂਦਾਰ ਕੰਡੇ ਬੰਦੇ ਹੁਣ ਲੜਾਈ ਲੜਨੀ ਹੈ ਖਾਲਸਤਾ ਦੀ ਤਮੀਜ਼ ਨਾਲ ਤੇਹਜ਼ੀਬ ਨਾਲ ਲੜੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ